ਤੁਸੀਂ ਦੇਖ ਰਹੇ ਹੋ MS news Mukerian ਤੇ ਭਿਆਨਕ ਖਬਰ ਬਣ ਕੇ ਸਾਹਮਣੇ ਆਈ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਜੋ ਕਿ ਟ੍ਰੇਨ, ਮਾਲ ਟਰੇਨ ਇੱਕ ਜੰਮੂ ਤੋਂ ਚੱਲ ਕੇ ਉੱਚੀ ਬੱਸੀ ਆ ਕੇ ਰੁਕੀ, ਉਹ ਵੀ ਬਿਨਾਂ ਡਰਾਈਵਰ ਤੋਂ। ਜਾਣਕਾਰੀ ਦੇ ਮੁਤਾਬਕ ਕੋਈ ਵੀ ਇਹੋ ਜਿਹੀ ਜਾਣਕਾਰੀ ਅਧਿਕਾਰੀਆਂ ਕੋਲੋਂ ਨਹੀਂ ਮਿਲੀ ਜਿਸ ਨਾਲ ਅਸੀਂ ਤੁਹਾਨੂੰ ਪੁਖਤਾ ਜਾਣਕਾਰੀ ਦੇ ਸਕੀਏ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੋ ਕਿ ਟ੍ਰੇਨ ਬਿਨਾਂ ਡਰਾਈਵਰ ਤੋਂ ਜੰਮੂ ਤੋਂ ਚੱਲ ਕੇ ਉੱਚੀ ਬੱਸੀ ਪਹੁੰਚ ਗਈ। ਉਸ ਮਾਲਕ ਦਾ ਸ਼ੁਕਰ ਹੈ, ਕੋਈ ਵੀ ਇੱਦਾਂ ਦਾ ਵੱਡਾ ਹਾਦਸਾ ਨਹੀਂ ਹੋਇਆ। ਅਸੀਂ ਸਾਰੇ ਇਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਸ ਨੇ ਇਸ ਵੱਡੇ ਹਾਦਸੇ ਹੋਣ ਤੋਂ ਬਚਾਇਆ। ਤੁਸੀਂ ਬਿਲਕੁਲ ਦੇਖ ਸਕਦੇ ਹੋ ਲਾਈਵ ਤਸਵੀਰਾਂ ਰਾਹੀਂ ਜੋ ਕਿ ਟ੍ਰੇਨ ਇਸ ਟਾਈਮ ਮੌਜੂਦਾ ਉੱਚੀ ਬੱਸੀ ਦੇ ਟਰੈਕ ਦੇ ਉੱਪਰ ਖੜੀ ਹੈ। ਉਸ ਮਾਲਕ ਨੇ ਇੰਨੀ ਕਿਰਪਾ ਕੀਤੀ ਕਿ ਉਸ ਟਾਈਮ ਕੋਈ ਵੀ ਟ੍ਰੇਨ ਆਮਣੇ ਨਹੀਂ ਆ ਰਹੀ, ਸਾਹਮਣੇ ਨਹੀਂ ਆ ਰਹੀ ਸੀ। ਰਸਤਾ ਬਿਲਕੁਲ ਕਲੀਅਰ ਸੀਗਾ, ਜੋ ਕਿ ਇੱਕ ਬਹੁਤ ਵੱਡੀ ਘਟਨਾ ਹੋ ਸਕਦੀ ਸੀਗੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿਸੇ ਤਰ੍ਹਾਂ ਦੀਆਂ ਜੋ ਵਾਰਦਾਤਾਂ ਵਾ, ਆਪਣੇ ਪ੍ਰਸ਼ਾਸਨ ਨੂੰ ਉਹ ਲੋਕਾਂ ਤੱਕ ਪਹੁੰਚਾਉਂਦੇ ਰਹੀਏ, ਉਹ ਇਹੋ ਜਿਹੇ ਜੋ ਹਾਦਸੇ ਵਾਪਰਨ ਤੋਂ ਬਚ ਸਕੀਏ। ਬਿਲਕੁਲ ਤੁਸੀਂ ਦੇਖ ਰਹੇ ਹੋ MS Mukerian ਤੇ ਲਾਈਵ ਤਸਵੀਰਾਂ, ਜਿੱਥੇ ਜਾਣਕਾਰੀ ਦੇ ਮੁਤਾਬਕ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇਹ ਟ੍ਰੇਨ ਆਉਂਦਿਆਂ ਦੇਖੀ, ਜੋ ਕਿ ਬਿਨਾਂ ਡਰਾਈਵਰ ਤੋਂ ਸੀ। ਇਸ ਬਾਰੇ ਕੋਈ ਪੁਖਤਾ ਪ੍ਰੂਫ ਨਹੀਂ ਮਿਲਿਆ ਅਜੇ ਤੱਕ ਕਿ ਕੀ ਕਾਰਨ ਸੀਗਾ ਕਿ ਟ੍ਰੇਨ ਕਿਸ ਤਰੀਕੇ ਨਾਲ ਜੰਮੂ ਤੋਂ ਚੱਲ ਕੇ ਉੱਚੀ ਬੱਸੀ ਪਹੁੰਚ ਗਈ। ਦੇਖਦੇ ਰਹੋ MS news Mukerian ਦੇ ਨਾਲ ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਮਹਿਰਾ। ਅਸੀਂ ਫਿਰ ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਸ।